ਵੇਖੋ ਜੀ, ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਵੱਡੇ ਵੱਡੇ ਵਾਅਦੇ ਜੋ ਪੰਜਾਬ ਦੇ ਲੋਕਾਂ ਨੇ ਕੀਤੇ ਸੀ ਇਹਨਾਂ ਨੇ, ਪੰਜਾਬ ਸਰਕਾਰ ਨੇ, ਵੀ ਆਉਂਦਿਆਂ ਸਾਰ ਹੀ ਸਰਕਾਰ ਸਾਡੀ ਸਾਡੇ ਮੁਲਾਜ਼ਮਾਂ ਦੇ ਉੱਪਰ, ਕੱਚੇ ਮੁਲਾਜ਼ਮਾਂ ਦਾ ਜਿਹੜਾ ਹਰਾ ਪੈਨ ਚੱਲੂਗਾ। ਪਰ 4 ਸਾਲ ਬੀਤ ਜਾਣ ਦੇ ਬਾਅਦ ਵੀ ਜਿਹੜਾ ਪੰਜਾਬ ਰੋਡਵੇਜ਼ ਪਨਬਸ ਦਾ ਕੰਮ ਆ ਉਹ ਬਿਲਕੁਲ ਕੱਚਾ ਦਾ ਕੱਚਾ ਹੀ ਆ। ਕੋਈ ਵੀ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਤੇ ਨਹੀਂ ਚੱਲਿਆ। ਇੱਕ ਨਾਜ਼ਰਸ਼ਾਹੀ ਫਰਮਾਨ ਜਿਹੜਾ ਉਹ ਲੈ ਕੇ ਸਾਡੇ ਤੇ ਆਉਂਦੇ ਨੇ ਵੀ ਜਿਹੜੀ ਕਿਲੋਮੀਟਰ ਦੀਆਂ ਬੱਸਾਂ ਨੇ, 4 ਸਾਲ ਸਰਕਾਰ ਬਣੀ ਨੂੰ ਹੋ ਗਿਆ, ਇੱਕ ਵੀ ਬੱਸ ਜਿਹੜੀ ਵਿਭਾਗ ਦੀ ਉਹਨਾਂ ਨਹੀਂ ਪਾਈ। ਉਹ ਕਿੱਡੇ ਮਾੜੇ ਕੰਮ ਕਰਦੇ ਪਏ ਨੇ ਤੇ ਆ ਕੇ ਜਿਹੜੀਆਂ ਜਾਂ ਕਿਲੋਮੀਟਰ ਗੱਡੀਆਂ ਦਾ ਵਾਰ-ਵਾਰ ਟੈਂਡਰ ਲੈ ਕੇ ਆਉਂਦੇ ਨੇ, ਜਿਹੜਾ ਮਲਤਵਈ ਪਹਿਲਾਂ ਵੀ ਤਿੰਨ ਚਾਰ ਵਾਰੀ ਕੀਤਾ। ਹੁਣ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਕਿਲੋਮੀਟਰ ਬੱਸਾਂ ਦਾ ਵਾ ਉਹਨੂੰ ਬੰਦ ਕੀਤੀਆਂ ਜਾਣ, ਜਿਹੜਾ ਟੈਂਡਰ ਆ ਉਹ ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ, ਤਾਂ ਜੋ ਜਿਹੜੇ ਬੰਦੇ ਬੈਠੇ ਨੇ। ਕੱਲ੍ਹ ਦਾ ਜਿਹੜਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਆ। ਬੰਦਿਆਂ ਨੂੰ ਸਾਡਿਆਂ ਨੂੰ ਕੁੱਟਿਆ ਗਿਆ, ਪੱਗਾਂ ਲਾਹੀਆਂ ਗਈਆਂ, ਵਰਕਰਾਂ ਨੂੰ ਜੇਲ੍ਹਾਂ 'ਚ ਧੱਕਿਆ ਗਿਆ। ਬਹੁਤ ਹੀ ਮਾੜੀ ਮਾੜੀ ਸਜ਼ਾ ਕੀਤੀ ਗਈ ਸਾਡੇ ਬੰਦਿਆਂ ਨਾਲ। ਇਸ ਕਰਕੇ ਜਿਹੜੀ ਨਿੰਦਾ ਕਰਦੇ ਆ ਸਰਕਾਰ ਦੀ ਤੇ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਆ ਵੀ ਜਿੰਨਾ ਚਿਰ ਕਿਲੋਮੀਟਰ ਬੱਸਾਂ ਦਾ ਟੈਂਡਰ ਖਤਮ ਨਹੀਂ ਕਰਦੇ, ਓਨਾ ਚਿਰ ਜਿਹੜਾ ਸੰਘਰਸ਼ ਉਹ ਚੱਲਦਾ ਰਹੇਗਾ। ਅੱਜ ਜਿਹੜੀ ਸਾਡੀ ਜਥੇਬੰਦੀ ਦੀ ਮੀਟਿੰਗ ਆ ਉਹ ਚੱਲ ਰਹੀ ਆ। ਉਸ ਤੋਂ ਬਾਅਦ ਜਥੇਬੰਦੀ ਜੋ ਫੈਸਲਾ ਲਊਗੀ ਉਹ ਜਲਦ ਤੋਂ ਜਲਦ ਜਿਹੜਾ ਉਹ ਲੋਕਾਂ ਨਾਲ ਸਾਂਝਾ ਕੀਤਾ ਜਾਊਗਾ। ਜੋ ਵੀ ਪ੍ਰੋਟੈਸਟ ਕਰਨਾ ਸਾਡੀ ਜਥੇਬੰਦੀ ਨੇ ਅੱਗੇ, ਉਹ ਸਾਰਿਆਂ ਵਿੱਚ ਬਿਆਨ ਕੀਤਾ ਜਾਊਗਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਸੀਂ ਜਿਹੜਾ ਸਾਡੇ ਜਿਹੜੇ ਕੰਮਾਂ ਬਾਰੇ ਪਤਾ ਲੱਗਦਾ ਲੋਕਾਂ ਨੂੰ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਸਾਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਜਿਹੜੀ ਵੱਖ-ਵੱਖ ਜਥੇਬੰਦੀ ਸਾਡੇ ਨਾਲ ਜਿਹੜੀਆਂ ਆ ਕੇ ਸੰਘਰਸ਼ ਵਿੱਚ ਖੜੀਆਂ ਨੇ।
ਰਣਵੀਰ ਸਿੰਘ ਆ, ਮੈਂ ਜਨਰਲ ਸਕੱਤਰ ਹਾਂ ਪੰਜਾਬ Roadways Punbus State Transport Worker Union 1/19 ਵੱਲੋਂ। ਇਹ ਕੱਲ੍ਹ ਦਾ ਜਿਹੜਾ ਪ੍ਰੋਟੈਸਟ ਚੱਲ ਰਿਹਾ, ਇਹ ਜਿਹੜੀ ਸਰਕਾਰ ਹੈ ਬਾਰ-ਬਾਰ ਕਿਲੋਮੀਟਰ ਗੱਡੀਆਂ ਦਾ ਜਿਹੜਾ ਟੈਂਡਰ ਹੈ ਉਹ ਕੱਢ ਰਹੀ ਆ ਤੇ ਅਸੀਂ ਇਹਨਾਂ ਦਾ ਸਖਤ ਨਿਖੇਧੀ ਕਰਦੇ ਹਾਂ ਸਰਕਾਰ ਦੀ ਵੀ ਕਿ ਸਰਕਾਰ ਆਪਣੀਆਂ ਬੱਸਾਂ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਪਾ ਕੇ ਪ੍ਰਾਈਵੇਟ ਮਾਲ ਆਪਰੇਟਰਾਂ ਨੂੰ ਜਿਹੜਾ ਫਾਇਦਾ ਦੇਣ ਡਈ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਸਰਕਾਰ ਆਪਣੀ ਬੱਸ ਪਾਉਂਦੀ ਹੈ, ਮਹਿਕਮੇ ਦੀ ਬੱਸ ਪਾਉਂਦੀ ਹੈ, ਤੇ ਉਹਦੇ ਵਿੱਚ ਸਰਕਾਰ ਨੂੰ ਆਪਣਾ ਕੋਈ ਪੈਸਾ ਖਰਚ ਨਹੀਂ ਕਰਨਾ ਪੈਂਦਾ। ਸਾਡੀਆਂ ਪਹਿਲਾਂ ਵੀ ਬੱਸਾਂ ਪਈਆਂ ਨੇ, 2022 ਚ ਪਈਆਂ ਨੇ, 18 ਚ ਪਈਆਂ ਨੇ, 15 ਚ ਪਈਆਂ ਨੇ। ਜਿੰਨੀਆਂ ਵੀ ਬੱਸਾਂ ਅਜੇ ਤੱਕ ਸਰਕਾਰ ਨੇ ਪਾਈਆਂ ਨੇ, ਉਹ ਸਰਕਾਰ ਬੈਂਕ ਤੋਂ ਲੋਨ ਲੈ ਕੇ ਪਾਉਂਦੀ ਆ ਤੇ ਉਹ ਲੋਨ ਸਾਡੇ ਵਰਕਰ ਮਿਹਨਤ ਨਾਲ ਚੁਕਾਉਂਦੇ ਨੇ। ਤੇ ਸਰਕਾਰ ਜਿਹੜੀ ਆ ਹੁਣ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਪਹੁੰਚਾਉਣ ਲਈ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਲੈ ਕੇ ਆਈ ਹੈ। ਜਿੰਨੀ ਦੇਰ ਤੱਕ ਇਹ ਟੈਂਡਰ ਰੱਦ ਨਹੀਂ ਹੁੰਦਾ, ਸਾਡਾ ਸੰਘਰਸ਼ ਜਿਹੜਾ ਜਾਰੀ ਰਹੇਗਾ। ਬਾਕੀ ਭਗਵੰਤ ਮਾਨ ਸਾਹਿਬ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਰਹੇ ਵੀ ਇਹ ਹਰਾ ਪੈਨ ਹੀ ਚੱਲੂਗਾ ਮੁਲਾਜ਼ਮਾਂ ਦੇ ਹਿੱਤ ਲਈ, ਪਰ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਆਈ ਆ, ਡਾਂਗਾਂ ਹੀ ਚੱਲੀਆਂ ਮੁਲਾਜ਼ਮਾਂ ਤੇ। ਹਿੱਤਾਂ ਲਈ ਕੋਈ ਮਤਲਬ ਜਿਹੜਾ ਪੈਨ ਹੈ ਉਹ ਲਾਲ ਨਹੀਂ, ਮਤਲਬ ਹਰਾ ਪੈਨ ਨਹੀਂ ਚੱਲਿਆ ਇਹਨਾਂ, ਲਾਲ ਪੈਨ ਹੀ ਚਲਾਇਆ ਨੁਕਸਾਨ ਚਲਾਉਣ ਲਈ। ਚਾਹੇ ਟੀਚਰਾਂ ਦਾ ਵੇਖ ਲਓ, ਚਾਹੇ ਜਿੱਦਾਂ ਮਰਜ਼ੀ ਵੇਖ ਲਓ। ਹੁਣ ਇਹ ਪਿੱਛੇ ਵਰਕਰਾਂ ਨੂੰ ਪੱਕੇ ਕਰਨ ਲਈ ਇਹਨਾਂ 16/5/23 ਦੀ ਇੱਕ ਵੈਲਫੇਅਰ ਪਾਲਿਸੀ ਲੈ ਕੇ ਆਈ ਆ। ਉਹ ਤੁਸੀਂ ਪਾਲਿਸੀ ਪੜ੍ਹੋ, ਉਹਦੇ ਵਿੱਚ ਪੱਕੇ ਨਾਂ ਦਾ ਕੋਈ ਅੱਖਰ ਨਹੀਂ ਹੈਗਾ ਤੇ ਐਡਵਰਟਾਈਜ਼ਮੈਂਟ ਕਰਦੇ ਆ ਵੀ ਅਸੀਂ ਬੰਦੇ ਪੱਕੇ ਕਰ ਰਹੇ ਆ। ਤੁਹਾਡੇ ਮਾਧਿਅਮ ਅਸੀਂ ਦੱਸਣਾ ਚਾਹੁੰਦੇ ਆ ਵੀ ਕਿਲੋਮੀਟਰ ਗੱਡੀਆਂ ਦਾ ਵੀ ਅਸੀਂ ਸਖਤ ਵਿਰੋਧ ਕਰਦੇ ਆ। ਉਸ ਤੋਂ ਬਾਅਦ ਜੇ ਕੱਚੇ ਕਾਮੇ ਪੱਕੇ ਨਹੀਂ ਕਰਦੀ ਸਰਕਾਰ, ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਜਿੰਨੀ ਦੇਰ ਤੱਕ ਇਹ ਟੈਂਡਰ ਰੱਦ ਨਹੀਂ ਹੁੰਦਾ, ਉਨੀ ਦੇਰ ਤੱਕ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਰਹੇਗਾ। ਬਾਕੀ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡੀ ਜਿਹੜੀ ਆਵਾਜ਼ ਆ ਆਮ ਲੋਕਾਂ ਤੱਕ ਪਹੁੰਚਾਉਂਦੇ ਹੋ। ਮੈਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ।